ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੈ ਮਨ ਆਏ। ਤੇ ਸਤਿਗੁਰੂ ਜੀ ਕਹਿੰਦੇ ਨੇ, ਸਾਡੇ ਮਨ ਦਾ ਹਨੇਰਾ ਗੁਰਬਾਣੀ ਹੀ ਦੂਰ ਕਰ ਸਕਦੀ ਹੈ, ਕਿਉਂਕਿ ਮਨ ਦਾ ਅਗਿਆਨਤਾ ਦਾ ਹਨੇਰਾ ਸਿਰਫ ਗੁਰੂ ਦਾ ਉਪਦੇਸ਼ ਰੂਪੀ ਚਾਨਣ ਹੀ ਦੂਰ ਕਰ ਸਕਦਾ ਹੈ। ਸੋ ਸਾਡੇ ਪਾਸ, ਅਸੀਂ ਖੁਸ਼ਕਿਸਮਤ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜੋ ਖਜ਼ਾਨਾ ਜਿਹੜਾ ਸਭ ਤੋਂ ਸ੍ਰੇਸ਼ਟ ਹੈ, ਸਾਡੇ ਪਾਸ ਹੈ, ਤੇ ਇਸ ਨੂੰ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਆਪਣੇ ਜੀਵਨ ਵਿੱਚ ਢਾਲੀਏ ਤੇ ਜੀਵਨ ਬੜਾ ਆਨੰਦਮਈ ਬਣ ਜਾਂਦਾ ਹੈ। ਪਰ ਅਸੀਂ ਇਹ ਤੋਂ ਪੂਰਾ ਲਾਭ ਨਹੀਂ ਲੈ ਰਹੇ। ਇਹਦਾ ਕਾਰਨ ਗੁਰਬਾਣੀ ਦੇ ਵਿੱਚ ਹੈ ਦੱਸਿਆ ਹੋਇਆ ਕਿ ਜੀਵ ਉੱਤੇ ਜਿੰਨੀ ਜਿੰਨੀ ਕਿਰਪਾ ਹੁੰਦੀ ਪਰਮਾਤਮਾ ਵੱਲੋਂ, ਉਹਦੇ ਹਿਸਾਬ ਦੇ ਨਾਲ ਉਹ ਸੇਵਾ ਸਿਮਰਨ ਬਾਣੀ ਦੇ ਨਾਲ ਜੁੜ ਸਕਦਾ ਤੇ ਲਾਭ ਲੈ ਸਕਦਾ ਹੈ। ਸੋ ਕਿਸੇ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਗੁਰਬਾਣੀ ਰਾਹੀਂ ਸਾਨੂੰ ਉਪਦੇਸ਼ ਦਿੱਤਾ ਕਿ ਮੰਦਾ ਕਿਸੇ ਨਾ ਆਖ ਝਗੜਾ ਪਾਵਣਾ। ਗੁਰਬਾਣੀ ਨੂੰ ਵਿਚਾਰੀਏ ਤੇ ਸਮਝ ਆਉਂਦੀ ਹੈ ਕਿ ਮਨੁੱਖ ਜਿਹੋ ਜਿਹੇ ਕਰਮ ਕਰਦਾ, ਸੋਚਦਾ, ਬੋਲਦਾ, ਕਰਦਾ, ਉਹਦੇ ਸੰਸਕਾਰ ਬਣਦੇ ਨੇ ਤੇ ਉਹਦੇ ਸੰਸਕਾਰਾਂ ਰੂਪੀ ਲੇਖਾਂ ਨੂੰ ਵੇਖ ਕੇ ਪਰਮਾਤਮਾ ਤੇ ਪਰਮਾਤਮਾ ਦਾ ਨਿਯਮ ਜੋ ਹੈ ਉਹਦੇ ਮੱਥੇ ਤੇ ਲੇਖ ਲਿਖ ਕੇ ਤੇ ਭੇਜਦਾ ਹੈ ਸੰਸਾਰ ਵਿੱਚ ਕਿ ਜੀਵ ਉਹੀ ਕੰਮ ਕਰਦਾ ਹੈ। ਇਸ ਕਰਕੇ ਜਿਨ੍ਹਾਂ ਉੱਤੇ ਕਿਰਪਾ ਹੈ, ਜਿਨ੍ਹਾਂ ਨੂੰ ਸੰਗਤ ਬਖਸ਼ੀ ਹੈ ਗੁਰੂ ਦੀ, ਬਾਣੀ ਨਾਲ ਜੁੜੇ ਹਨ, ਉਹ ਆਪਣੇ ਆਪ ਨੂੰ ਧੰਨ ਭਾਗ ਸਮਝਣ ਕਿ ਉਹਨਾਂ ਦੇ ਧੁਰੋਂ ਲੇਖ ਲਿਖੇ ਹੋਏ ਨੇ, ਤੇ ਉਹਨਾਂ ਨੂੰ ਚਾਹੀਦਾ ਹੈ ਉਹ ਗੁਰਬਾਣੀ ਦੇ ਨਾਲ ਜੁੜ ਕੇ ਜੋ ਉਪਦੇਸ਼ ਹੈ ਉਹਨੂੰ ਸਮਝਣ ਤੇ ਦੂਜਿਆਂ ਨੂੰ ਸਮਝਾਉਣ। ਸੰਸਾਰ ਦਾ ਨਕਸ਼ਾ ਬਹੁਤ ਸੁਹਾਵਣਾ ਹੋ ਜਾਵੇਗਾ।
ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ, ਪਿਆਰ ਨਾਲ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।